ਜੌੜ ਸਿੰਘ ਵਾਲਾ।
ਤੇ ਕੀ ਗੱਲ ਹੋਈ ਆ ਆਪਣੇ?
ਸਾਡੇ ਚਾਚੇ ਦਾ ਪੋਤਾ ਸਰਜੀਤ ਸਿੰਘ, ਜਿਹਨੇ ਸਵੇਰੇ ਟੀਕਾ ਲਾ ਲਿਆ, ਟੀਕਾ ਲਾ ਕੇ ਉਹ ਪੂਰਾ ਹੋ ਗਿਆ ਵਾ।
ਕੀ ਮੰਗ ਕਰੋਗੇ?
ਮੰਗ ਤੇ ਇਹੋ ਕਰਦੇ ਆ ਵੀ ਇਹਨੂੰ ਨਸ਼ੇ ਨੂੰ ਬਿਲਕੁਲ ਸਾਰੇ ਪੰਜਾਬ 'ਚੋਂ ਆਪਾਂ ਤੇ ਇਹਨੇ ਖਤਮ ਕੀਤਾ ਜਾਵੇ। ਹੁਣ ਇਹ ਇੱਕ ਘਰ ਦੀ ਕਹਾਣੀ ਨਹੀਂ ਗੀ, ਇਹ ਘਰ ਘਰ ਦੀ ਕਹਾਣੀ ਆ, ਪਿੰਡ ਪਿੰਡ ਦੀ ਕਹਾਣੀ ਆ ਵੀ ਕਿੰਨੇ ਮੁੰਡੇ ਨੌਜਵਾਨ ਆ ਜਿਹੜੇ ਉਹ ਇਸ ਨਸ਼ੇ ਦੀ ਬਲੀ ਚੜ੍ਹ ਰਹੇ ਆ, ਟੀਕੇ ਲਾ ਲਾ ਕੇ ਮਰਦੇ ਰਹੇ ਆ।
ਇਹ ਡੇਢ ਮਹੀਨਾ ਪਹਿਲਾਂ ਇੱਕ ਮੁੰਡਾ ਹੋਰ ਮਰਿਆ ਪਹਿਲਾਂ
1.5 ਮਹੀਨਾ ਪਹਿਲਾਂ ਉੱਥੇ ਲਾਗੇ ਹੀ ਪਿੰਡ ਇੱਕ ਹੋਰ ਮੁੰਡਾ ਮਰਿਆ ਵਾ ਤੇ ਹੁਣ ਫੇਰ
ਉਹ ਸਾਡੇ ਚਾਚੇ ਦਾ ਮੁੰਡਾ ਵਾ ਜੇ, ਉਹਨੂੰ ਡੇਢ ਮਹੀਨਾ ਹੋਇਆ ਜੇ।
ਹੁਣ ਇਹ 1.5 ਮਹੀਨੇ ਬਾਅਦ ਇਹ ਆ ਤੇ ਕਿੰਨੇ ਆਪਣੇ ਪੰਜਾਬ ਦੇ ਪਿੰਡ ਆ, ਤੁਸੀਂ ਹਿਸਾਬ ਲਾ ਲਓ 1.5 ਮਹੀਨੇ 'ਚ 45 ਦਿਨ ਆ ਤੇ 45 ਦਿਨਾਂ ਦੇ ਵਿੱਚ ਸਾਡੇ ਪਿੰਡ 'ਚ ਹੀ 2 ਮਰ ਗਏ, ਹੋਰ ਦੂਜਿਆਂ ਪਿੰਡਾਂ ਦੇ ਵਿੱਚ ਕੀ ਹਾਲ ਹੋਣ ਡਿਆ ਵਾ। ਇਹ ਕਰਕੇ ਸਰਕਾਰ ਨੂੰ ਬੇਨਤੀ ਆ ਵੀ ਤੁਸੀਂ ਜਿਹੜਾ ਵਾਅਦਾ ਕਰਕੇ ਪੰਜਾਬ ਦੀ ਸੱਤਾ ਸੰਭਾਲੀ ਸੀ, ਪੰਜਾਬ ਦਾ ਜ਼ਰੂਰ ਕੋਈ ਨਾ ਕੋਈ ਤੁਸੀਂ ਇਹ ਗੱਲ ਤੇ ਹੱਲ ਕਰੋ। ਤੁਸੀਂ ਅਫਸਰਾਂ ਨਾਲ ਮੀਟਿੰਗਾਂ ਵੀ ਲਾਉਂਦੇ ਜੇ, ਉਹਨਾਂ ਨੂੰ ਕਹਿੰਦੇ ਵੀ ਜੇ, ਪਰ ਕੋਈ ਜਿਹੜਾ ਵਾ ਪੁਲਿਸ ਪ੍ਰਸ਼ਾਸਨ ਇਸ ਗੱਲ ਉੱਤੇ ਕੋਈ ਧਿਆਨ ਨਹੀਂ ਦੇ ਰਹੀ।
ਭਾਈ ਆਪਣਾ।
ਆਪਣਾ ਨਾਮ ਭਾਜੀ ਗੁਰਜੰਟ ਸਿੰਘ, ਪਿੰਡ ਇਹੀ ਜੋੜ ਸਿੰਘ ਵਾਲਾ। ਇਹ ਜਿਹੜੀ ਅੱਜ ਮੌਤ ਹੋਈ ਆ ਇਸ ਵੀਰ ਦੀ, ਇਹਦਾ ਛੋਟੇ ਹੁੰਦੇ ਦਾ ਮਾਂ ਪਿਓ ਮਰਿਆ ਏ। ਚਾਚਿਆਂ ਤਾਇਆਂ ਨੇ, ਭਰਾਵਾਂ ਦੇ ਪੁੱਤਾਂ ਨੇ ਇਹਨੂੰ ਛੋਟੀਆਂ ਛੋਟੀਆਂ ਬੁਰਕੀਆਂ ਦੇ ਕੇ ਪਾਲਿਆ। ਉਸ ਤੋਂ ਬਾਅਦ ਆ ਸ਼ਾਦੀ ਹੋਈ। ਅੱਜ ਆ ਜਿਹੜੀ 20-25 ਸਾਲ ਦੀ ਲੜਕੀ ਆ, ਇਹ ਕਿਹਨੂੰ ਕਿਹਦੇ ਗਲ ਲੱਗੂਗੀ, ਇਹਨੂੰ ਕੌਣ ਰੱਖੂਗਾ? ਕੀ ਬੱਚੇ ਛੋਟੇ ਛੋਟੇ, ਇਹ ਇੱਕੋ ਗੁੱਡੀ ਆ।
ਇੱਕੋ ਗੁੱਡੀ ਆ 6 ਸਾਲਾਂ ਦੀ, 6 ਸਾਲ ਦੀ।
ਪਰ ਇਹ ਜਿਹੜੀ ਹੈਗੀ ਆ ਲਾਹਨਤ ਦਿਨੋਂ ਦਿਨ ਘਟਣ ਦੀ ਥਾਂ ਵੱਧਦੀ ਜਾਂਦੀ ਆ, ਵੱਧਦੀ ਜਾਂਦੀ। ਪ੍ਰਸ਼ਾਸਨ ਨੂੰ ਬੇਨਤੀ ਆ ਸਾਡੇ ਵੱਲੋਂ, ਅੱਗੇ ਵੀ ਕਿਹਾ ਗਿਆ ਸੀ, ਸਾਡੇ ਪਿੰਡ ਵਿੱਚ ਜੋ ਸ਼ਰੇਆਮ ਵਿਕ ਰਿਹਾ ਵਾ, ਇਹਦੇ 'ਚ ਕੋਈ ਦੋ ਰਾਵਾਂ ਨਹੀਂ ਆ, ਭਰਾ ਖਲੋਤੇ ਆ ਸਾਰੇ।
ਪੰਜਾਬ ਸਰਕਾਰ ਕਹਿ ਰਹੀ ਹੈ ਕਿ ਨਸ਼ਾ ਤੇ ਬਿਲਕੁਲ ਬੰਦ ਕਰ ਦਿੱਤਾ ਗਿਆ, ਤੇ ਕੀ ਕਹਿਣਾ ਚਾਹੋ?
ਵੇਖੋ ਜੀ, ਠੀਕ ਆ ਕਹਿ ਰਹੀ ਆ, ਪਰ ਗਰਾਊਂਡ ਲੈਵਲ ਤੇ ਕੁਝ ਹੋਰ ਚੀਜ਼ ਆ ਜੀ।
ਸਾਡੇ ਬਹੁਤ ਜ਼ਿਆਦਾ ਗੰਦ ਪਿਆ ਸਾਡੇ ਤੇ ਬਹੁਤ ਜ਼ਿਆਦਾ।
ਗਰਾਊਂਡ ਲੈਵਲ ਤੇ ਜਦੋਂ ਗੱਲਾਂ ਆ ਕੇ ਹੋਣਗੀਆਂ, ਉਤਲੇ ਵੱਡੇ ਸਮਗਲਰਾਂ ਨੂੰ ਫੜ ਕੇ ਗੱਲ ਨਹੀਂ ਬਣਨੀ। ਛੋਟੇ ਪਿੰਡਾਂ ਦੇ ਵਿੱਚ ਪਿੰਡ ਸਹਿਯੋਗ ਦੇਣ, ਪਿੰਡਾਂ ਦੇ ਲੋਕ ਸਹਿਯੋਗ ਦੇਣ। ਇਹ ਵੇਖੋ ਪਿੰਡ ਦਾ ਮਸਲਾ ਏ। ਇਹ ਪਿਛਲੇ 10 ਦਿਨਾਂ ਤੋਂ ਸਾਡੇ ਗੁਰੂ ਘਰ ਮੇਲਾ ਚੱਲ ਰਿਹਾ, ਉੱਥੇ ਗੱਲ ਸਾਰੇ ਹੀ ਸੇਵਾਦਾਰ ਕਰੀ ਜਾਂਦੇ ਆ ਕਿ ਆਪਣਾ ਨੁਕਸਾਨ ਭਾਈ ਹੋ ਜਾਣਾ ਹੋ ਜਾਣਾ, ਤੇ ਅੰਤ ਨੂੰ ਨੁਕਸਾਨ ਰਾਤੀ ਚ ਸਵੇਰੇ ਹੋ ਗਿਆ ਵਾ, ਤੇ ਹਜੇ ਹੋ ਸਕਦਾ ਵਾ ਵੀ ਕੱਲ੍ਹ ਨੂੰ ਵੀ ਇੰਨੀ ਜ਼ਿਆਦਾ ਬੇਹਾਲਤ ਹੋਈ ਪਈ ਆ ਪਿੰਡ ਦੇ ਵਿੱਚ। ਸਾਡੀ ਪ੍ਰਸ਼ਾਸਨ ਨੂੰ ਬੇਨਤੀ ਆ, ਖਾਸ ਕਰਕੇ ਹਲਕੇ ਦੇ ਮੰਤਰੀ ਸਾਹਿਬ ਆ, ਪ੍ਰਸ਼ਾਸਨ ਥਾਣਾ SHO ਸਾਹਿਬ ਪੱਟੀ ਮੋੜ ਆ, ਕਿ ਤੁਰੰਤ ਨਕੇਲ ਪਾਈ ਜਾਵੇ। ਪਹਿਲੋਂ ਵੀ ਅਪਰੋਮੇਸ਼ਨ ਦਿੱਤੀ ਆ, ਹੁਣ ਅਸੀਂ ਖੁਦ ਇਸ ਜੇ ਪ੍ਰਸ਼ਾਸਨ ਨੇ ਕੋਈ ਕਦਮ ਨਾ ਚੁੱਕਿਆ ਤੇ ਮਜਬੂਰਨ ਪਿੰਡ ਨੂੰ ਕੋਈ ਕਦਮ ਚੁੱਕਣਾ ਪਿਆ ਤੇ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਹੋਊਗੀ। ਇਹ ਪਿੰਡ ਦੇ ਵਿੱਚ ਜਿਹੜਾ ਸ਼ਰੇਆਮ ਨਸ਼ਾ ਵੇਚਦਾ ਏ, ਇਹਨੂੰ ਅੱਜ ਹੀ ਉਹ ਬੰਦੇ ਜਿਹੜੇ ਅਰੈਸਟ ਕੀਤੇ ਜਾਣ, ਇਹਦੇ ਕਾਤਲ ਘੋਸ਼ਿਤ ਕੀਤੇ ਜਾਣ, ਕਿਉਂਕਿ ਇਹ ਪਿੰਡ ਦਾ ਮੁੰਡਾ ਪਿੰਡ ਹੀ ਨਸ਼ਾ ਟੀਕਾ ਕਰਕੇ ਮਰਿਆ ਵਾ, ਸਾਰਿਆਂ ਨੂੰ ਪਤਾ ਵਾ। ਇਸ ਤੋਂ ਪਹਿਲੋਂ ਦੋ ਤਿੰਨ ਮੌਤਾਂ ਹੋਈਆਂ, ਉਹ ਵੀ ਟੀਕੇ ਨਾਲ ਹੋਈਆਂ।
ਕੌਣ ਕੌਣ ਵੇਚਦਾ ਨਸ਼ਾ?
ਭਾਈ ਤਰਸੇਮ ਸਿੰਘ ਮਰਿਆ ਸੀਗਾ ਮਜਬੀ ਸਿੱਖ, ਸਤਨਾਮ ਸਿੰਘ ਮਰਿਆ ਸੀਗਾ, ਇੱਕ ਸਾਡੇ ਸੁਖਦੇਵ ਸਿੰਘ ਪੱਪੂ ਦਾ ਮੁੰਡਾ ਮਰਿਆ ਸੀ। ਭਾਵ ਕਿ ਅੱਗ ਬਲ ਰਹੀ ਹੈ ਜੀ, ਸਾਰੇ ਪਿੰਡ ਦੇ ਪਤਵੰਤੇ ਆ।
ਨਹੀਂ ਜਿਹੜਾ।
ਤੇ ਹੱਥ ਜੋੜ ਕੇ ਬੇਨਤੀ ਆ ਪ੍ਰਸ਼ਾਸਨ ਅਗਾੜੀ ਵੀ ਇਹ ਨਸ਼ੇ ਨੂੰ ਠੱਲ ਪਾਈ ਜਾਵੇ, ਨਹੀਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਛਿੱਟੇ ਜਿਹੜੇ ਬਹੁਤ ਗੰਭੀਰ ਨਿਕਲਣ ਵਾਲੇ ਆ, ਕਿਉਂਕਿ ਹੋਰ ਕੋਈ ਕਿਸੇ ਮਾਂ ਦਾ ਚਿਰਾਗ, ਕਿਸੇ ਪਤਨੀ ਦਾ ਸੁਹਾਗ, ਕਿਸੇ ਭੈਣ ਦਾ ਭਰਾ ਨਾ ਜਾਵੇ। ਸਾਡੀ ਬੇਨਤੀ ਆ ਕਿ ਇਹਨੂੰ ਤੁਰੰਤ ਅੱਜ ਹੀ ਕਾਰਵਾਈ ਕਰਕੇ ਇਹਦੇ ਤੇ ਨਸ਼ੇ ਦਾ ਜੋ ਐਕਟ ਲਾਇਆ ਜਾਵੇ। ਇਹੀ ਬੇਨਤੀ ਆ ਪ੍ਰਸ਼ਾਸਨ ਨੂੰ, ਇਹੀ ਸਰਕਾਰ ਨੂੰ ਬੇਨਤੀ ਆ। ਪਰ ਜਿਹੜੀਆਂ ਸਰਕਾਰ ਠੀਕ ਆ ਗੱਲਾਂ ਕਰ ਰਹੀ ਆ ਕਿ ਨਸ਼ੇ ਬੰਦ, ਨਸ਼ੇ ਪਿੰਡ ਗਰਾਊਂਡ ਲੈਵਲ ਤੇ ਅਸੀਂ ਆਪਣੇ ਪਿੰਡ ਦੀ ਗੱਲ ਕਰਾਂਗੇ ਕਿ ਸਾਡੇ ਪਿੰਡ ਸ਼ਰੇਆਮ ਵਿਕ ਰਿਹਾ ਵਾ, ਵਿਕ ਰਿਹਾ ਵਾ, ਇਹਨੂੰ ਬੰਦ ਕਰਵਾਈਏ ਤੇ ਮੌਕੇ ਤੇ ਬਣਦੀ ਜੋ ਕਾਰਵਾਈ ਆ ਉਹ ਕੀਤੀ ਜਾਵੇ ਪ੍ਰਸ਼ਾਸਨ ਤੋਂ।
ਪਾਸੇ ਤੋਂ ਖੰਡ ਸਭਰਾਵਾਂ ਤੋਂ ਸੈਦੋ ਤੋਂ ਵੀ ਖੰਡ ਆ ਗਈ।
ਇਹੀ ਮੰਗ ਆ, ਨਹੀਂ ਤੇ ਆ ਕੇ ਕੋਈ ਦੁਬਲੀ ਵਾਲੀ ਸੜਕ ਵੇਖ ਲੇ, ਕੋਈ ਸਭਰਾਵਾਂ ਵਾਲੀ ਵੇਖ ਲੇ, ਕੋਈ ਪਿੰਡ, ਪਰ ਉਹਦੇ 'ਚ ਤਾਂ ਅਸੀਂ ਵੀ ਦੋਸ਼ੀ ਮੰਨਦੇ ਆ, ਆਪਣੇ ਆਪ ਨੂੰ ਦੋਸ਼ੀ ਮੰਨਦੇ ਕਿ ਅਸੀਂ ਜ਼ੁਬਾਨ ਕਿਉਂ ਨਹੀਂ ਖੋਲ੍ਹਦੇ। ਅੱਜ ਇਹ ਵੀਰ ਮਰਿਆ ਤੇ ਸਾਡੀ ਸਾਰਿਆਂ ਦੀ ਜ਼ੁਬਾਨ ਮੇਰੇ ਸਮੇਤ ਮੈਂ ਵੀ ਖੋਲ੍ਹੀ ਆ, ਪਰ ਇਹ ਗੁੰਮਸੁੰਮ ਕੋਈ ਦੂਜਾ ਦੂਜੇ ਨੂੰ ਨਾ ਆਖੇ, ਦੂਜਾ ਦੂਜੇ ਨੂੰ ਨਾ ਆਖੇ, ਅਸੀਂ ਮਾੜੇ ਬਣਾਂਗੇ। ਪਰ ਇਹਨੂੰ ਆਪਾਂ ਸਾਡੀ ਪ੍ਰਸ਼ਾਸਨ ਅਗਾੜੀ ਬੇਨਤੀ ਆ ਕਿ ਇਹ ਵੀਰ ਨੂੰ ਆਸ਼ਵਾਸਨ ਦਵਾਇਆ ਜਾਵੇ, ਆਉਣ ਵਾਲੇ ਸਮੇਂ ਦੇ ਵਿੱਚ ਕੋਈ ਦੁਰਘਟਨਾ ਨਾ ਹੋਵੇ, ਇਹਦੇ ਤੇ ਬਣਦੀ ਕਾਰਵਾਈ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੋੜ ਸਿੰਘ ਵਾਲੇ ਵਿੱਚ ਇੱਕ ਨੌਜਵਾਨ ਵੱਲੋਂ ਜਿਹੜਾ ਟੀਕੇ ਦੀ ਓਵਰਡੋਜ਼ ਨਾਲ ਜਿਹੜਾ ਉਹਦੀ ਮੌਤ ਹੋ ਜਾਂਦੀ ਹੈ, ਤੁਸੀਂ ਮੌਕੇ ਤੇ ਵਿਜ਼ਿਟ ਕੀਤਾ ਹੈ, ਕੋਈ ਪਰਸਨ ਜਿਹੜਾ ਚਿੱਟਾ ਵੇਚਣ ਵਾਲੇ ਵੀ ਗ੍ਰਿਫਤਾਰ ਕੀਤੇ ਗਏ ਨੇ ਜੀ?
ਗ੍ਰਿਫਤਾਰ ਵੀ ਅਸੀਂ ਕਰਾਂਗੇ ਜੀ, ਪਰ ਫਿਲਹਾਲ ਪਰਚਾ ਦਰਜ ਕਰ ਰਹੇ ਹਾਂ। ਜੋ ਵੀ ਇਨਵੈਸਟੀਗੇਸ਼ਨ ਦੇ ਵਿੱਚ ਜਿਹਦਾ ਵੀ ਕੋਈ ਕਸੂਰ ਹੋਇਆ, ਇਹਦੇ ਵਿੱਚ ਸਖਤ ਤੋਂ ਸਖਤ ਉੱਤੇ ਕਾਰਵਾਈ।
ਤੇ ਅਗਲੀ ਕਾਰਵਾਈ ਸਰ ਕੀ ਕੀਤੀ ਜਾ ਰਹੀ ਹੈ?
ਅਗਲੀ ਕਾਰਵਾਈ ਪਰਚਾ ਦਰਜ ਕਰ ਰਹੇ ਹਾਂ ਦੋ ਬੰਦਿਆਂ ਤੇ। ਜੇ ਕੋਈ ਹੋਰ ਵੀ ਵਿੱਚ ਕਿਸੇ ਦਾ ਕੋਈ ਪਾਰਟ ਹੋਊ, ਉਹਦੇ ਵੀ ਖਿਲਾਫ ਐਕਸ਼ਨ ਲਿਆ ਜਾਊ।
ਪਰਿਵਾਰ ਵੱਲੋਂ ਹੀ ਸਰ ਕਿ ਨਾਂ ਲਿਆ ਜਾ ਰਿਹਾ ਕੁਝ ਵਿਅਕਤੀਆਂ ਦਾ ਜਿਹੜਾ ਵੀ ਪਿੰਡ ਦੇ ਵਿੱਚ ਨਸ਼ਾ ਵੇਚਦੇ, ਉਹਨਾਂ ਤੋਂ ਕਹਿੰਦੇ ਵੀ ਲੈ ਕੇ ਆਇਆ ਸੀ ਨਸ਼ਾ ਤੇ ਫਿਰ ਆਪਣੇ ਖੇਤਾਂ ਦੇ ਵਿੱਚ ਜਿਹੜਾ ਜਾ ਕੇ ਇੰਜੈਕਸ਼ਨ ਲਾਇਆ ਤੇ ਉਹਦੇ ਕਾਰਨ ਜਿਹੜੀ ਮੌਤ ਹੋ ਗਈ।
ਹਾਂਜੀ, ਉਹਦੇ ਖਿਲਾਫ ਅਸੀਂ ਕਾਰਵਾਈ ਕਰ ਰਹੇ ਹਾਂ। 105 BNS ਦੇ ਤਹਿਤ ਕਾਰਵਾਈ ਅਮਲ 'ਚ ਲਿਆ ਰਹੇ ਹਾਂ। ਬਾਕੀ ਇਨਵੈਸਟੀਗੇਸ਼ਨ 'ਚ ਜੋ ਵੀ ਸਾਹਮਣੇ ਆਊਗਾ, ਜਿਹਨੇ ਗਲਤੀ ਕੀਤੀ ਹੈ, ਉਹਦੇ ਖਿਲਾਫ ਸਖਤ ਤੋਂ ਸਖਤ ਜਿਹੜੀ ਕਾਰਵਾਈ ਕੀਤੀ ਜਾਊ।